ਨੇ ਚੱਕੇ ਝੋਲਾ ਨੇ ਤੇ ਚੜ ਜਾਂਦੀ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਨੇ ਚੱਕੇ ਝੋਲਾ ਨੇ ਤੇ ਚੜ ਜਾਵੇਂ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਕਾਹਦਾ ਕਰਤਾ ਕਰਾਇਆ ਮਾਫ ਸਰਕਾਰ ਨੇ ਨਹੀਂ ਅੰਦੇ ਉੱਤੇ ਰੰਦੀਆਂ ਖੜੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੂ ਨਹੀਂ ਆਈ ਨਹੀਂ ਤੂੰ ਜਾਣੋ ਹਟਦੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੂ ਨਹੀਂ ਆਈ ਨਹੀਂ ਤੂੰ ਜਾਣੋ ਹਟਦੀ ਉਹ ਕਹਤਾ ਕੀ ਕਹਿੰਦੀ ਕਹਿੰਦੀ ਉਰੇ ਇਹ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਾਉਣ ਪੰਜ ਸੁੱਖੇ ਛੜਦੇ ਸਿਆਲ ਵੇ ਤੂੰ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਾਉਣ ਪੰਜ ਸੁੱਖੇ ਛੜਦੇ ਸਿਆਲ ਵੇ ਮੇਰੀ ਰੱਬ ਨਾਲੇ ਮੇਰੀ ਥਿਆ ਲੱਗਦੀ ਵੇ ਉਹੀ ਸਾਰੀ ਮਿਹਰ ਰੱਖਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕਉਂ ਬਲੱਡ ਘਟਦਾ ਮੈਂ ਤੇਰੇ ਘੱਟ ਦਿੰਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕਉਂ ਬਲੱਡ ਘਟਦਾ ਉਹ ਕਹਿੰਦਾ ਐਵੇਂ ਚੱਕਰਾ ਚ ਜੱਟ ਨੂੰ ਤੂੰ ਪਾਉਨੀ ਆ ਨਹੀਂ ਕਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਂਦੀ ਆ ਉਹ ਐਵੇਂ ਚੱਕਰਾ ਚ ਜੱਟ ਨੂੰ ਤੂੰ ਪਾਉਨੀ ਆ ਰਹੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਨੀ ਐ ਰੱਖੇ ਮਨ ਵਿੱਚ ਮੈਲ ਜਉਣ ਜੋਗੇ ਨੇ ਮੂਹਰਾ ਰਾਮ ਰਾਮ ਰੱਟਦੀ ਮਟਵਾ ਪਟ ਗਿਆ ਧਾਰਕਾਰ ਦੱਬੂ ਨਹੀਂ ਆਹੀਂ ਨਹੀਂ ਤੂੰ ਜਾਣੋ ਹਟਦੀ ਓਕੇ ਜੀ ਦੁਦ ਕਰਦੇ